ਕੌਮੀ ਇਨਸਾਫ ਮੋਰਚੇ ਦੀ ਫਤਿਹਗੜ੍ਹ ਸਾਹਿਬ ਵਿਖੇ ਲੰਮੇ ਸਮੇਂ ਤੋਂ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਮਨੋਰਥ ਦੇ ਨਾਲ ਨਵੀਂ ਰੂਪਰੇਖਾ ਉਲੀਕਣ ਲਈ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਪ੍ਰਮੁੱਖ ਆਗੂਆਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਅਤੇ ਨਵੀਂ ਵਿਉਂਤਬੰਦੀ ਘੜੀ ਗਈ ਹੈ। ਇਸ ਮੌਕੇ ਬੋਲਦੇ ਕੌਮੀ ਇਨਸਾਫ ਮੋਰਚੇ ਦੇ ਸਰਪ੍ਰਸਤ ਗੁਰਚਰਨ ਸਿੰਘ Hawara ਨੇ ਕਿਹਾ ਕਿ ਕੌਮੀ ਇਨਸਾਫ ਮੋਰਚੇ ਦੀ ਸੋਲਾਂ ਫਰਵਰੀ ਨੂੰ ਮੀਟਿੰਗ ਰੱਖ ਕੇ ਵੱਡੇ ਪ੍ਰੋਗਰਾਮ ਦਾ ਐਲਾਨ ਕੀਤਾ ਜਾਵੇਗਾ ਅਤੇ ਇਸ ਪ੍ਰੋਗਰਾਮ ਦੇ ਵਿੱਚ ਵੱਖੋ-ਵੱਖ ਪੰਥਕ ਆਗੂਆਂ, ਰਾਜਨੀਤਿਕ ਪਾਰਟੀਆਂ, ਕਿਸਾਨ ਜਥੇਬੰਦੀਆਂ, ਸਮੁੱਚੀਆਂ ਸੰਪਰਦਾਵਾਂ ਅਤੇ ਆਗੂਆਂ ਸਮੇਤ ਹੋਰ ਸਮਾਜਿਕ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਸ਼ਾਮਿਲ ਹੋਣਗੇ। ਆਗੂਆਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਅਤੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਲਈ ਲੰਮਾ ਸਮਾਂ ਸੰਘਰਸ਼ ਕਰਨ ਵਾਲੇ ਬਾਪੂ ਸੂਰਤ ਸਿੰਘ, ਜਿਨ੍ਹਾਂ ਦਾ ਸੰਸਕਾਰ ਛੱਬੀ ਜਨਵਰੀ ਨੂੰ ਯੂ ਐਸ ਏ ਵਿਖੇ ਹੋਇਆ ਸੀ, ਬਾਪੂ ਸੂਰਤ ਸਿੰਘ ਦੀਆਂ ਅਸਥੀਆਂ ਉਹਨਾਂ ਦੇ ਪਰਿਵਾਰ ਦੇ ਨਾਲ ਸਲਾਹ ਕਰਕੇ ਪੰਜਾਬ ਲਿਆਂਦੀਆਂ ਜਾਣਗੀਆਂ ਅਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੱਡੀ ਅਤੇ ਸਕਰੀਨ ਲਗਾ ਕੇ ਘੁਮਾਈ ਜਾਵੇਗੀ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਬਾਪੂ ਸੂਰਤ ਸਿੰਘ ਕੋਲ ਬੈਠ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਸਮੇਂ ਦੀਆਂ ਸਰਕਾਰਾਂ ਨੂੰ ਕੋਸਦੇ ਬੋਲ ਰਹੇ ਸਨ ਅਤੇ ਪੰਜਾਬ ਦੀ ਜਨਤਾ ਨੂੰ ਦਿਖਾਇਆ ਜਾਵੇਗਾ ਕਿ ਜੋ ਵਾਅਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਵੇਲੇ ਕੀਤੇ ਸਨ, ਹੁਣ ਪੂਰੇ ਕਿਉਂ ਨਹੀਂ ਕੀਤੇ ਜਾ ਰਹੇ।
ਤਿਆਰ ਨਹੀਂ। ਸੋ ਅੱਜ ਉਸ ਮੁੱਦਿਆਂ ਤੇ ਅਸੀਂ ਵਿਚਾਰ ਕਰੀਏ ਕਿ ਕਿਸ ਤਰ੍ਹਾਂ ਸਰਕਾਰਾਂ ਤੇ ਦਬਾਅ ਪਾਇਆ ਜਾਵੇ, ਕਿਉਂਕਿ ਜਿੱਥੇ ਮੁੱਦਿਆਂ ਦੀ ਗੱਲ ਹੈ ਉੱਥੇ ਮਨੁੱਖੀ ਅਧਿਕਾਰਾਂ ਦਾ ਮਸਲਾ, ਕਿਉਂਕਿ ਜਿਹੜੀਆਂ ਸਜ਼ਾਵਾਂ ਕੋਰਟ ਵੱਲੋਂ ਮਿਲੀਆਂ ਉਹ ਦੁੱਗਣੀਆਂ ਕਰ ਚੁੱਕੇ, ਪਰੰਤੂ ਰਿਹਾਈਆਂ ਨਹੀਂ ਹੋ ਰਹੀਆਂ। ਇਸ ਲਈ ਇਸ ਤੇ ਵਿਚਾਰ ਚਰਚਾ ਕਰਨ ਵਾਸਤੇ ਅੱਜ ਅਸੀਂ ਮੀਟਿੰਗ ਸੱਦੀ ਸੀ। ਤਕਰੀਬਨ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਹੈ, ਵਿਚਾਰਾਂ ਹੋਈਆਂ। ਆਉਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਵੱਡਾ ਇਕੱਠ ਕੌਮੀ ਇਨਸਾਫ ਮੋਰਚੇ ਵਿੱਚ ਕਰਨਾ ਤਾਂ ਕਿ ਦੱਸਿਆ ਜਾ ਸਕੇ। ਦੂਜਾ ਇੱਕ ਵਿਚਾਰ ਹੋਈ ਹੈ ਵੀ ਬਾਪੂ ਸੂਰਤ ਸਿੰਘ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਦਸ ਸਾਲ ਸੰਘਰਸ਼ ਕਰਿਆ, ਉਹ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਸੰਸਕਾਰ ਛੱਬੀ ਜਨਵਰੀ ਨੂੰ ਯੂ ਐਸ ਏ ਤੇ ਹੋਇਆ। ਸੋ ਜਦੋਂ ਸੰਘਰਸ਼ ਕਰ ਰਹੇ ਸੀ ਭਗਵੰਤ ਮਾਨ, ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਉੱਥੇ ਜਾਂਦਾ ਰਿਹਾ, ਬੋਲਦਾ ਰਿਹਾ, ਉਹ ਵੀਡੀਓ ਬਣੀ ਵੀ ਹੈ। ਸੋ ਉਹ ਇਹੀ ਗੱਲ ਕਹਿੰਦਾ ਸੀ ਕਿ ਸੰਵਿਧਾਨ ਵੱਲੋਂ ਜਿਹੜੀਆਂ ਅਦਾਲਤਾਂ ਬਣੀਆਂ, ਅਦਾਲਤਾਂ ਵੱਲੋਂ ਮਿਲੀਆਂ ਸਜ਼ਾਵਾਂ ਉਹ ਬੰਦੀ ਸਿੰਘ ਪੂਰੀਆਂ ਕਰ ਚੁੱਕੇ, ਕਿਉਂ ਨਹੀਂ ਰਿਹਾਈਆਂ ਕਰ ਰਹੀਆਂ ਸਰਕਾਰਾਂ? ਉਹ ਉਹਨਾਂ ਨੂੰ ਭੰਡ ਰਿਹਾ ਸਰਕਾਰਾਂ ਦੀ, ਮੌਕੇ ਦੀ ਸਰਕਾਰ ਸੀ। ਸੋ ਅਸੀਂ ਉਹ ਵੀ ਸੰਗਤਾਂ ਤੇ ਸਾਹਮਣੇ ਲੈ ਕੇ ਜਾਣਾ ਆਉਣ ਵਾਲੇ ਦਿਨ 'ਚ ਵਿਚਾਰ ਹੋਈ ਹੈ ਕਿ ਉਹ ਬਾਪੂ ਸੂਰਤ ਸਿੰਘ ਦੀਆਂ ਅਸਥੀਆਂ ਜਿਹੜੀਆਂ ਪਰਿਵਾਰ ਨਾਲ ਸਲਾਹ ਕਰਕੇ ਇੱਥੇ ਪੰਜਾਬ ਲਿਆਂਦੀਆਂ ਜਾਣਗੀਆਂ, ਉਹਨਾਂ ਨੂੰ ਸ਼ਹਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਘੁਮਾ ਕੇ ਉੱਤੇ ਉਸ ਗੱਡੀ 'ਤੇ ਇੱਕ ਸਕਰੀਨ ਲਾਈ ਜਾਵੇਗੀ ਜਿਸ 'ਚ ਉਹ ਭਗਵੰਤ ਮਾਨ ਬੋਲ ਰਿਹਾ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ। ਸੋ ਦਿਖਾਇਆ ਜਾਏਗਾ ਕਿ ਇਹ ਕਿਹੜੇ ਇਹਨੇ ਵਾਅਦੇ ਕਰੇ ਸੀ, ਅੱਜ ਉਹਨਾਂ ਵਾਅਦਿਆਂ 'ਤੇ ਆਪ ਪੂਰਾ ਨਹੀਂ ਉਤਰਿਆ। ਸੋ ਇਹਨਾਂ ਮੁੱਦਿਆਂ 'ਤੇ ਵਿਚਾਰ ਕਰਨ ਲਈ ਅੱਜ ਅਸੀਂ ਮੀਟਿੰਗ ਸੱਦੀ ਸੀ। ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ, ਆਪਣੇ ਆਪਣੇ ਸੁਝਾਅ ਦਿੱਤੇ ਹੈ। ਕਿਸਾਨ ਆਗੂ ਹੈ ਇਹ ਬੈਠੇ ਹੈ ਡਾਕਟਰ ਦਰਸ਼ਨਪਾਲ ਸਿੰਘ ਜੀ, ਆਪਣੇ ਗੁਰਦੀਪ ਸਿੰਘ ਬਠਿੰਡਾ ਜੀ, ਹਰਪਾਲ ਸਿੰਘ ਚੀਮਾ ਜੀ, ਅਮਾਨ ਸਿੰਘ ਮਾਨ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਲੱਖੋਵਾਲ ਯੂਨੀਅਨ ਬਲਜੀਤ ਸਿੰਘ ਭਾਊ, ਹੋਰ ਬਹੁਤ ਸਾਡੇ ਸਤਿਕਾਰਯੋਗ ਪਹੁੰਚੇ ਆ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਸੋ ਆਉਣ ਵਾਲੇ ਦਿਨਾਂ 'ਚ ਅਸੀਂ ਅੱਗੇ ਰਣਨੀਤੀ ਕੀ ਬਣਾਉਣੀ ਹੈ ਉਸ 'ਤੇ ਅੱਜ ਵਿਚਾਰਾਂ ਹੋਈ।
ਸੋਲਾਂ ਤਰੀਕ ਦੀ ਮੀਟਿੰਗ ਦੱਸੋ।
ਇੱਕ
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਧਰ ਲੈਣ ਤੁਹਾਡੇ ਕੋਲ
ਇੱਕ ਮਿੰਟ ਜੀ।
ਕਰ ਲਾ।
ਜਿਹੜੀ ਅੱਜ ਦੀ ਮੀਟਿੰਗ 'ਚ ਅਸੀਂ ਫੈਸਲਾ ਲਿਆ, ਬਹੁਤ ਗੰਭੀਰ ਵਿਚਾਰ ਵਟਾਂਦਰੇ ਤੋਂ ਬਾਅਦ ਅਸੀਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਕਿ ਬਹੁਤ ਲੰਬੇ ਸਮੇਂ ਤੋਂ ਸਰਕਾਰਾਂ ਸਮਾਜ ਦੇ ਵਿੱਚ ਵੱਖ-ਵੱਖ ਧਰਮਾਂ ਦੇ ਆਧਾਰ 'ਤੇ, ਵੱਖ-ਵੱਖ ਕਿੱਤਿਆਂ ਦੇ ਆਧਾਰ 'ਤੇ ਫੁੱਟ ਪਾਉਂਦੀਆਂ ਰਹੀਆਂ। ਅੱਜ ਦੀ ਮੀਟਿੰਗ ਅਸੀਂ ਮਹਿਸੂਸ ਕਰਦੇ ਹਾਂ ਕਿ ਹਰ ਵਿਚਾਰਧਾਰਾ ਦੇ ਇੱਥੇ ਲੋਕ ਆਏ, ਜਥੇਬੰਦੀਆਂ ਆਈਆਂ, ਆਗੂ ਆਏ ਅਤੇ ਉਸ ਵਿਚਾਰ ਨੂੰ ਅਸੀਂ ਠੱਲ੍ਹ ਪਾਉਣ ਲਈ ਇੱਕ ਵੱਡਾ ਕਦਮ ਪੁੱਟਿਆ। ਸੋਲਾਂ ਫਰਵਰੀ ਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਸਮੁੱਚੀਆਂ ਸੰਪਰਦਾਵਾਂ ਦੀਆਂ, ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀਆਂ, ਕਿਸਾਨ ਮੋਰਚੇ ਦੇ ਵਿੱਚ ਜਿੰਨੇ ਸਾਰੀਆਂ ਜਥੇਬੰਦੀਆਂ ਉਹਨਾਂ ਦੀ ਅਤੇ ਹੋਰ ਇਸ ਤਰ੍ਹਾਂ ਜਿਹੜੀਆਂ ਸਮਾਜਿਕ ਰਾਜਨੀਤਿਕ ਜਥੇਬੰਦੀਆਂ, ਜਿਹੜੀਆਂ ਪੰਥਕ ਜਥੇਬੰਦੀਆਂ ਦੇ ਤੇ ਆਗੂ ਅੱਜ ਆਏ ਸੀ, ਇਹ ਤੋਂ ਬਿਨਾਂ ਹੋਰ ਭਾਵੇਂ ਕੋਈ ਹਿਊਮਨ ਰਾਈਟਸ ਦੀਆਂ ਜਥੇਬੰਦੀਆਂ, ਇੱਕ ਵੱਡੀ ਮੀਟਿੰਗ ਕਰਕੇ ਸਾਰਿਆਂ ਨਾਲ ਉਸ ਤੋਂ ਪਹਿਲਾਂ ਵਿਚਾਰ ਕਰਕੇ ਸੋਲਾਂ ਫਰਵਰੀ ਨੂੰ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾਏਗਾ, ਜਿਹਦੇ ਨਾਲ ਅਸੀਂ ਸਮਝਦੇ ਹਾਂ ਕਿ ਸਰਕਾਰ ਛੋਟੇ ਪ੍ਰੋਗਰਾਮਾਂ 'ਤੇ ਜਾਂ ਸਾਡੇ ਵੱਖ-ਵੱਖ ਰਹਿਣ ਦੇ ਉੱਤੇ ਉਹਨਾਂ ਨੇ ਕੋਈ ਕੰਨ 'ਤੇ ਜੂੰ ਨਹੀਂ ਸਰਕੀ। ਸਾਨੂੰ ਉਮੀਦ ਹੈ ਕਿ ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਸਰਕਾਰਾਂ ਨੂੰ ਹਿਲਾਉਣ ਲਈ ਸੋਲਾਂ ਫਰਵਰੀ ਨੂੰ ਜੋ ਪ੍ਰੋਗਰਾਮ ਐਲਾਨ ਕੀਤੇ ਜਾਣਗੇ ਬਹੁਤ ਵੱਡੇ ਹੋਣਗੇ। ਧੰਨਵਾਦ ਜੀ।
ਸੋਲਾਂ ਕਿੱਥੇ ਰੱਖਿਆ ਜਾਊਗਾ ਜੀ?
ਕੌਮੀ ਇਨਸਾਫ ਮੋਰਚੇ 'ਚ ਮੋਹਾਲੀ ਮੀਟਿੰਗ ਹੈ, ਪ੍ਰੋਗਰਾਮ ਨਹੀਂ, ਉਸ 'ਚ ਐਲਾਨ ਕੀਤਾ ਜਾਏ।
ਸੋਲਾਂ ਦੀ ਮੀਟਿੰਗ ਹੈ, ਸੋਲਾਂ ਦੀ ਮੀਟਿੰਗ ਹੈ ਸਾਰਿਆਂ ਦੀ, ਉਹਦੇ 'ਚ ਐਲਾਨ ਕਰਾਂਗੇ ਕੀ ਪ੍ਰੋਗਰਾਮ ਕਰਨਾ ਅਗਲਾ।
ਠੀਕ ਠੀਕ ਆ ਡਾਕਟਰ ਆ ਤੁਸੀਂ ਕਰ ਦਿਓ
ਹਾਂਜੀ,
ਬਸ ਹੁਣ
ਆ ਕਰ ਨਹੀਂ ਕਰ ਦਿਓ ਜੀ, ਕਰ ਦਿਓ।
ਨਹੀਂ ਨਹੀਂ,
ਸੋ ਜਿਵੇਂ ਗੁਰਦੀਪ ਸਿੰਘ ਉਹਨਾਂ ਨੇ ਕਿਹਾ,
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਆਹ ਲਾ ਲਏ, ਮੈਕ ਲਾ ਲਏ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਕਰ ਦਿਓ ਜੀ। ਅਹ ਹਾਂਜੀ।
ਜਿਵੇਂ ਗੁਰਦੀਪ ਸਿੰਘ ਹੋਰਾਂ ਨੇ ਕਿਹਾ, ਮਤਲਬ ਕਿ ਅਸੀਂ ਇੱਕ ਵੱਡੇ ਪ੍ਰਚਾਰ ਦੀ ਮੁਹਿੰਮ ਵੀ ਸ਼ੁਰੂ ਕਰ ਰਹੇ ਹਾਂ।
ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਜ਼ਿਲ੍ਹਿਆਂ ਨੂੰ ਆਪਣਾ ਇੱਕ ਤਰ੍ਹਾਂ ਦਾ ਕਹਿ ਲਓ ਮੇਨ ਜ਼ਿਲ੍ਹੇ ਬਣਾ ਕੇ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਅਸੀਂ ਸੋਲਾਂ ਦਾ, ਜਿਵੇਂ ਗੁਰਦੀਪ ਸਿੰਘ ਹੋਰਾਂ ਨੇ ਕਿਹਾ, ਸੋਲਾਂ ਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੀਟਿੰਗ ਕਰਕੇ ਕੋਈ ਵੱਡਾ ਐਲਾਨ ਕਰਾਂਗੇ, ਤਾਂ ਜੋ ਪੰਜਾਬ ਦੀ ਜਿਹੜੀ ਜਨਤਾ ਹੈ, ਜਿਹੜੀ ਜਾਇਜ਼ ਮੁੱਦੇ ਨੇ, ਜਿਵੇਂ ਬਾਪੂ ਜੀ ਨੇ ਕਿਹਾ, ਉਹਨਾਂ ਦੇ ਉੱਤੇ ਸੰਗਠਿਤ ਹੋ ਸਕੇ, ਪ੍ਰੈਸ਼ਰ ਬਣ ਸਕੇ। ਔਰ ਅਸੀਂ ਅੱਜ ਇਹ ਵੀ ਹੋਇਆ ਕਿ ਮੋਰਚਾ ਉਦੋਂ ਤੱਕ ਚੱਲੂਗਾ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਔਰ ਦੋ ਹਜ਼ਾਰ ਸਤਾਈ ਆਉਣ ਵਾਲਾ ਜਿਉਂ-ਜਿਉਂ ਨੇੜੇ ਆਊਗਾ, ਸਾਡਾ ਪ੍ਰੈਸ਼ਰ ਵੀ ਵਧੂਗਾ, ਸਾਡੀ ਜਿੱਤ ਵੀ ਹੋਊ।
ਪ੍ਰਧਾਨ ਜੀ, ਜਿਸ ਤਰ੍ਹਾਂ ਪਹਿਲਾਂ ਵੀ ਕਈ ਵਾਰ ਪ੍ਰੋਗਰਾਮ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤੇ ਗਏ ਨੇ ਔਰ ਜਿਹੜੇ ਲੀਡਰ ਪ੍ਰੋਗਰਾਮ ਦਿੰਦੇ ਉਹਨਾਂ ਨੂੰ ਸਰਕਾਰਾਂ ਨਜ਼ਰਬੰਦ ਕਰ ਦਿੰਦੇ, ਕੀ ਇਹ ਤੁਹਾਡਾ ਪ੍ਰੋਗਰਾਮ ਸਿਰੇ ਚੜੂਗਾ?
ਨਹੀਂ, ਮੈਨੂੰ ਲੱਗਦਾ ਨਹੀਂ। ਜਿਸ ਕਿਸਮ ਦੀ ਅੱਜ ਚਰਚਾ ਹੋਈ ਹੈ, ਇੱਥੇ ਸਾਡੇ ਬੜੇ ਕਿਸਾਨ ਲੀਡਰ ਬੈਠੇ ਨੇ, ਹੋਰ ਬੈਠੇ ਨੇ, ਔਰ ਜਿਸ ਕਿਸਮ ਦੀ ਤਿਆਰੀ ਕਰ ਰਹੇ ਨੇ, ਅਗਰ ਜਨਤਾ ਦੇ ਲੀਡਰਾਂ ਨੂੰ ਇਸ ਕਿਸਮ ਨਾਲ ਕਰਨਗੇ ਤਾਂ ਉਹਨਾਂ ਨੂੰ ਪੁੱਠਾ ਪਊ।